ਭਗਵਾਨ ਵਾਲਮੀਕੀ ਆਸ਼ਰਮ ਹਰਿਆਣਾ ਰੋਡ ਹੁਸ਼ਿਆਰਪੁਰ ਵਿਖੇ ਕਿਸੇ ਵੱਲੋਂ ਕਰਵਾਏ ਜਾ ਰਹੇ ਨਿਰਮਾਣ ਕਾਰਜ ਨੂੰ ਵਾਲਮੀਕੀ ਸਮਾਜ ਵੱਲੋਂ ਰੋਕਿਆ ਗਿਆ ਅਤੇ ਇਸ ਤੇ ਰੋਸ ਜਤਾਇਆ ਗਿਆ।
Valmiki Tiger Force Action Committee All India, ਮੈਂ ਪ੍ਰਧਾਨ ਅਜੇ ਖੋਸਲਾ, ਮੇਰੇ ਨਾਲ ਵਾਈਸ ਪ੍ਰਧਾਨ ਵਿੱਕੀ ਚੀਦਾ ਜੀ। ਸੋ ਅੱਜ ਸਾਨੂੰ ਕੱਲ ਸਾਨੂੰ ਸ਼ਾਮੀ ਕਾਲ ਆਈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ, ਜਿੱਥੇ ਕਿ ਭਗਵਾਨ ਵਾਲਮੀਕੀ ਮਹਾਰਾਜ ਦਾ ਜੋ ਪੁਰਾਣਾ ਇੱਕ ਪ੍ਰਾਚੀਨ ਮੰਦਿਰ ਕਹਿ ਸਕਦੇ, ਜਿਸ ਨੂੰ ਭਗਵਾਨ ਵਾਲਮੀਕੀ ਆਸ਼ਰਮ ਕਿਹਾ ਜਾਂਦਾ ਹੈ, ਔਰ ਉਸ ਤੇ ਜੋ ਨਜਾਇਜ਼ ਕਬਜ਼ਾ ਕਰਨ ਦੀ ਜੋ ਕੋਸ਼ਿਸ਼ ਅਣਪਛਾਤੇ ਲੋਕ ਕਰ ਰਹੇ ਆ। ਸੋ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਭਗਵਾਨ ਵਾਲਮੀਕੀ ਮਹਾਰਾਜ ਦੇ ਹੱਥ 'ਚ ਮੂਰਤੀ ਦੇ ਵਿੱਚ ਜੋ ਕਲਮ ਸੀਗੀ, ਉਹ ਕਲਮ ਵੀ ਤੋੜ ਦਿੱਤੀ ਗਈ ਆ। ਸੋ ਇਦਾਂ ਦੇ ਜਿਹੜੇ ਗੁਨੇਗਾਰ ਆ, ਜਿਹੜੇ ਅਤਿਆਚਾਰ ਕਰ ਰਹੇ ਆ ਸਮਾਜ ਤੇ ਅਤੇ ਸਾਡੇ ਮੰਦਿਰਾਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਪਏ ਆ, ਅਸੀਂ ਉਹਨਾਂ ਦਾ ਕੜਾ ਵਿਰੋਧ ਕਰਦੇ ਆ। ਅਸੀਂ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਇਹਨਾਂ ਦੀ ਗ੍ਰਿਫਤਾਰੀ ਜਲਦੀ ਕੀਤੀ ਜਾਵੇ। ਤੁਸੀਂ ਦੇਖ ਸਕਦੇ ਕਿ ਸਾਡੀ ਜਿਹੜੀ ਪ੍ਰਾਚੀਨ ਮੰਦਿਰ ਦੀ ਜਗ੍ਹਾ, ਆਸ਼ਰਮ ਸਾਡਾ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ਰਮ ਆ, ਉੱਥੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਿਨ੍ਹਾਂ ਨੇ ਰਾਤੋਂ ਰਾਤ ਇੱਥੇ ਚਾਰ ਦੀਵਾਰੀ ਕੀਤੀ ਆ, ਨਿਸ਼ਾਨਦੇਹੀ ਕੀਤੀ ਗਈ ਆ, ਉਹ ਅਸੀਂ ਹੁਣ ਸਾਰੇ ਸਮਾਜ ਨੇ ਮਿਲ ਕੇ ਤੋੜੀ ਆ। ਅਸੀਂ ਜਲੰਧਰੋਂ ਪਹੁੰਚੇ ਆ। ਸੋ ਅਸੀਂ ਸਮਾਜ ਨੂੰ ਵੀ ਅਪੀਲ ਕਰਦੇ ਆ, ਜਿੱਥੇ ਵੀ ਸਾਡਾ ਸਮਾਜ ਵਾਲਮੀਕੀ ਭਾਈਚਾਰਾ, ਐਸਸੀ ਭਾਈਚਾਰਾ ਬੈਠਾ ਹੈ, ਉਹ ਇੱਥੇ ਜ਼ਰੂਰ ਪਹੁੰਚਣ ਔਰ ਆ ਕੇ ਆਪਣੇ ਆਸ਼ਰਮ ਨੂੰ ਸੰਭਾਲਣ। ਨਹੀਂ ਤਾਂ ਜਿਹੜੇ ਲੋਕ ਆ, ਕੁਝ ਪਰਸੈਂਟ ਲੋਕ ਆ ਜਿਹੜੇ ਸਾਡੀਆਂ ਜਗ੍ਹਾ ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕਰਦੇ, ਅਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਜਾਣਦੇ ਆ।
ਕੌਣ ਕਬਜ਼ਾ ਕਰ ਰਿਹਾ ਸੀ ਇੱਥੇ?
ਸੋ ਇੱਥੇ ਦੇ ਹੀ ਕੁਝ ਹੁਸ਼ਿਆਰਪੁਰ ਦੇ ਹੀ ਆ ਜੋ ਗੈਂਗਸਟਰਾਂ ਦੇ ਨਾਲ ਉਹਨਾਂ ਦਾ ਤਾਲਮੇਲ ਹੈਗਾ। ਸੋ ਨਾਮ ਤਾਂ ਮੈਂ ਉਹਨਾਂ ਦਾ ਜਾਣਦਾ ਨਹੀਂ ਆ, ਪਰ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਜੇ ਇੱਥੇ ਦੁਬਾਰਾ ਉਹਨਾਂ ਨੇ ਦਸਤਕ ਦਿੱਤੀ ਹੈ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਊਗਾ। ਔਰ ਪੂਰਾ ਐਸਸੀ ਭਾਈਚਾਰਾ, ਪੂਰਾ ਵਾਲਮੀਕੀ ਸਮਾਜ ਅੱਜ ਹੁਸ਼ਿਆਰਪੁਰ ਵਾਲਮੀਕੀ ਆਸ਼ਰਮ ਪਹੁੰਚਿਆ ਵਾ। ਜੇ ਇੱਥੇ ਉਹਨਾਂ ਦੁਬਾਰਾ ਮੁੜ ਕੇ ਕੋਸ਼ਿਸ਼ ਕੀਤੀ ਤਾਂ ਫਿਰ ਅਸੀਂ ਇੱਥੇ ਉਹਨਾਂ ਨੂੰ ਆਪ ਸਜ਼ਾ ਦੇਵਾਂਗੇ, ਜੇ ਪ੍ਰਸ਼ਾਸਨ ਸਜ਼ਾ ਨਹੀਂ ਦੇਊਗੀ ਤਾਂ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੇਰਾ ਨਾਮ ਬਾਬਾ ਬਲਵੰਤ ਨਾਥ, ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਜਿਹੜਾ ਅਸੀਂ ਇੱਥੇ ਨੌ ਵਜੇ ਤੇ ਪਹੁੰਚੇ ਹਾਂ। ਬਹੁਤ ਮੰਦਭਾਗੀ ਘਟਨਾ ਜਿਹੜਾ ਕਿ ਪਾਵਨ ਵਾਲਮੀਕ ਮਹਾਰਾਜ ਦੇ ਜਿਹੜਾ ਸਰੂਪ ਨੂੰ ਜਿਹੜਾ ਠੇਸ ਪਹੁੰਚਾਈ ਗਈ ਆ, ਕਲਮ ਤੋੜੀ ਗਈ ਆ ਤੇ ਔਰ ਜਿਹੜੀ ਇਹ ਕਬਜ਼ੇਬਾਜ਼ੀ ਕੀਤੀ ਗਈ ਆ, ਦੁਕਾਨਾਂ ਬਣਾਈਆਂ ਗਈਆਂ, ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪਾਵਨ ਵਾਲਮੀਕ ਤੀਰਥ ਵੱਲੋਂ ਜਿਹੜਾ ਸਤਿਗੁਰੂ ਮਹਾਰਾਜ ਮਲਕੀਤ ਨਾਥ ਦੇ ਆਦੇਸ਼ਾਂ ਦੇ ਨਾਲ ਜਿਹੜਾ ਅੱਗੇ ਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ।
ਜੀ, ਕਿਹਨੇ ਕੀਤਾ ਗਿਆ, ਕੁਝ ਪਤਾ ਲੱਗਿਆ?
ਇਹ ਕੋਈ ਸ਼ਰਾਰਤੀ ਅਨਸਰ ਆ ਜੀ, ਕੋਈ ਇਸ ਤਰ੍ਹਾਂ ਦੇ ਕੋਈ ਪ੍ਰਧਾਨ ਹੈਗੇ ਆ ਜਿਹੜੇ ਕੋਈ ਪਹਿਲਾਂ ਲੰਡੂ ਪ੍ਰਧਾਨ, ਜਿਨ੍ਹਾਂ ਨੂੰ ਵਾਲਮੀਕ ਮਹਾਰਾਜ ਨਾਲ ਪਿਆਰ ਆ, ਉਹਦੇ ਲੋਕ ਕੰਮ ਕਰ ਹੀ ਨਹੀਂ ਸਕਦੇ।
ਠੀਕ ਹੈ, ਕੀ ਕਾਰਵਾਈ ਲਈ ਮੰਗ ਕੀਤੀ ਜੀ?
ਅਸੀਂ ਆਨੇ ਜਿਹੜੇ ਦੋਸ਼ੀ ਹੈਗੇ ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੂਰਾ ਭਾਰਤ ਬੰਦ ਵੀ ਹੋ ਸਕਦਾ, ਪੰਜਾਬ ਬੰਦ ਵੀ ਹੋ ਸਕਦਾ।
ਵੋਟਾਂ ਦਾ ਮਾਹੌਲ ਆ, ਕਿੱਦਾਂ ਦੇਖਦੇ ਤੁਸੀਂ ਵੋਟਾਂ ਦੇ?
ਵੋਟਾਂ ਦੇ ਨਾਲ ਸਾਡਾ ਕੋਈ ਮਸਲਾ ਨਹੀਂ ਹੈ, ਸਾਡਾ ਤੇ ਪਾਵਨ ਵਾਲਮੀਕ ਮਹਾਰਾਜ ਦੇ ਨਾਲ ਹੈ।
ਬੰਦੇ ਕਹਿ ਰਹੇ ਨੇ ਵੋਟਾਂ ਦਾ ਵੀ ਕੀਤਾ।
ਉਹ ਬਾਈਕਾਟ ਕਰਾਂਗੇ ਜਿਹੜਾ ਵੀ ਮੌਕੇ ਦਾ ਹੈਗਾ। ਹਾਂਜੀ, ਚੌਵੀ ਘੰਟਿਆਂ ਦੇ ਵਿੱਚ।
ਸਰ, ਕੀ ਮਾਮਲਾ ਜਿਹੜਾ ਹੈ ਅਹ, ਮੂਰਤੀ ਦੇ ਇੱਥੇ ਮੂਰਤੀ ਦੇ ਕਹਿ ਰਹੇ ਨੇ?
ਇਹ ਅ, ਦੁਕਾਨਾਂ ਅ, ਦੂਜੀ ਪਾਰਟੀ ਪਾ ਰਹੀ ਸੀ। ਇਹਨਾਂ ਦਾ ਕੋਈ ਪ੍ਰਾਪਰਟੀ ਦਾ ਡਿਸਪਿਊਟ ਹੈਗਾ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਉਹ ਕਹਿ ਰਹੇ ਕੋਈ ਗੈਂਗਸਟਰ ਹੈਗਾ, ਉਹ ਵੀ ਇਹ- ਇਹਦੇ ਵਿੱਚ ਇਨਵੋਲਵ ਹੈਗਾ ਸ਼ਾਇਦ ਉਹ।
ਜੇ ਕੋਈ ਇਨਵੋਲਵਮੈਂਟ ਪਾਈ ਗਈ ਤਾਂ ਅਸੀਂ ਉਹ ਕਿਸੇ ਨੂੰ ਬਖਸ਼ਾਂਗੇ ਨਹੀਂ ਇਹ 'ਚ।
ਇੱਕ ਇਹਨਾਂ ਦਾ ਇਲਜ਼ਾਮ ਆ ਕਿ ਇੱਕ ਵਾਲਮੀਕੀ ਮਹਾਰਾਜ ਦੀ ਕਲਮ ਤੋੜੀ ਗਈ, ਕਿੱਦਾਂ ਦੇ ਦਿਓ ਕਿ ਇਹ ਕੋਈ ਸ਼ਰਾਰਤੀ ਅਨਸਰ?
ਉਹ ਵੀ ਅਸੀਂ ਇਨਕੁਆਇਰੀ ਕਰ ਰਹੇ ਆ।
ਕੋਈ ਇਹਨਾਂ ਨੇ ਦਰਖਾਸਤ ਵਗੈਰਾ ਦਿੱਤੀ ਕੋਈ?
ਨੁਕਸਾਨ ਹੋਇਆ। ਹਾਂਜੀ।
ਕੋਈ ਦਰਖਾਸਤ ਵਗੈਰਾ ਦਿੱਤੀ ਇਹਨਾਂ ਨੇ?
ਦਰਖਾਸਤ ਰਾਤ ਦਿੱਤੀ ਆ ਥਾਣੇ ਮਾਡਲ ਟਾਊਨ, ਐਸਐਚਓ ਸਾਹਿਬ ਇਨਕੁਆਇਰੀ ਕਰ ਰਹੇ, ਅਸੀਂ ਵੀ ਕਰ ਰਹੇ ਹਾਂ ਇਨਕੁਆਇਰੀ।